ਅਮਰਨਾਥ ਯਾਤਰਾ ਲੰਗਰ ਪੁੱਜੇ ਔਰ ਕੀ ਕਹਿਣਾ ਚਾਹੁੰਦੇ?
ਅੱਜ Tanda ਵਿਖੇ ਬਾਬਾ ਬਰਫਾਨੀ ਅਮਰਨਾਥ ਯਾਤਰਾ ਦੇ ਲੰਗਰ ਦੇ ਆਉਣ ਦਾ ਮੌਕਾ ਮਿਲਿਆ। ਬਹੁਤ ਸ਼ਰਧਾ ਦੇ ਨਾਲ ਹਰ ਸਾਲ ਇਹ ਲੰਗਰ ਲਾਉਂਦੇ ਨੇ, ਬੜੇ ਉਤਸ਼ਾਹ ਨਾਲ ਇੱਥੋਂ ਲੋਕੀ ਜਾਂਦੇ ਨੇ, ਲੰਗਰ ਛਕਦੇ ਨੇ। ਬਹੁਤ ਅੱਛਾ ਲੱਗਦਾ ਹੈ। ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਸਾਰਿਆਂ ਲੋਕਾਂ ਨੂੰ, ਜਨਤਾ ਨੂੰ ਇਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਔਰ ਜਿੰਨੀ ਸ਼ਰਧਾਲੂਆਂ ਦੀ ਸੇਵਾ ਕਰ ਸਕੇ, ਬਹੁਤ ਵਧੀਆ ਕੰਮ ਹੈ। ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਧਾਰਮਿਕ ਸਥਾਨਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਅਕਸਰ ਹੀ
ਦੇਖੋ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਬੜੇ ਬੜੇ ਗ੍ਰੰਥ ਇੱਥੇ ਲਿਖੇ ਗਏ ਨੇ। ਇਸ ਕਰਕੇ ਸਾਰੇ ਧਰਮਾਂ ਦਾ ਆਦਰ ਮਾਣ ਹੋਵੇ, ਸਾਰਿਆਂ ਦਾ ਸਤਿਕਾਰ ਹੋਵੇ, ਕੋਈ ਬੇਅਦਬੀ ਨਾ ਹੋਵੇ। ਇਹ ਸਾਰੀਆਂ ਪਾਰਟੀਆਂ ਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹੋ ਜਿਹੇ ਕੋਈ ਯਤਨ ਕਰਨੇ ਚਾਹੀਦੇ ਆ ਔਰ ਕੋਈ ਐਸਾ ਬੇਅਦਬੀ ਨਾ ਹੋਵੇ, ਪੰਜਾਬ ਦੀ ਸ਼ਾਂਤੀ ਖਰਾਬ ਨਾ ਹੋਵੇ, ਇਹ ਲਈ ਯਤਨਸ਼ੀਲ ਹੋਣਾ ਚਾਹੀਦਾ।
ਕਿਸ ਤਰ੍ਹਾਂ ਦਾ ਸੰਗਤਾਂ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਅਮਰਨਾਥ ਦੀ ਯਾਤਰਾ ਦਾ?
ਬਹੁਤ ਵਧੀਆ ਉਤਸ਼ਾਹ 'ਚ ਬਹੁਤ ਕਈ ਜਗ੍ਹਾ ਜਾਣਾ ਹੋ ਗਿਆ। ਫਗਵਾੜੇ ਹਰ ਰੋਜ਼ ਯਾਤਰਾ ਲੈ ਕੇ ਉੱਥੇ ਜਾਂਦੀ ਵੀ ਆ, ਛਕਾਉਂਦੇ ਵੀ, ਉੱਥੇ ਜਾ ਕੇ ਆਪ ਲੰਗਰ ਵੀ ਲਾਉਂਦੇ ਨੇ ਤੇ ਇੱਥੋਂ ਵੀ ਜਨਤਾ ਜਾਂਦੀ ਹੈ। ਲੋਕਾਂ 'ਚ ਬੜਾ ਉਤਸ਼ਾਹ ਹੈ, ਸ਼ਰਧਾ ਦੇ ਨਾਲ ਉੱਥੇ ਜਾਂਦੇ ਨੇ।
ਟਾਂਡੇ 'ਚ ਅਸੀਂ ਸ਼੍ਰੀ ਅਮਰਨਾਥ ਜੀ ਦੇ ਯਾਤਰੀਆਂ ਵਾਸਤੇ ਟਾਂਡੇ ਦੁਆਰਾ ਜਿਹੜਾ ਲੰਗਰ ਦਾ ਸੰਚਾਲਨ ਕੀਤਾ ਗਿਆ, ਸਾਰੀ ਹੀ ਕਮੇਟੀ ਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਇਹ ਸਾਂਝੇ ਕੰਮ ਦੇ ਵਿੱਚ ਮਤਲਬ ਸਾਰੇ ਰਲ ਮਿਲ ਕੇ ਕੰਮ ਕਰਦੇ ਆ। ਔਰ ਇਹ ਕੋਈ ਨਵੀਂ ਗੱਲ ਨਹੀਂ, ਪੰਜਾਬ ਦਾ ਇਤਿਹਾਸ ਰਿਹਾ ਕਿ ਸਾਂਝੀਵਾਲਤਾ ਦਾ, ਕਿਉਂਕਿ ਪਰਸੋਂ ਵਿਧਾਨ ਸਭਾ 'ਚ ਵੀ ਇੱਕ ਬਿੱਲ ਪੇਸ਼ ਹੋਇਆ, ਉਹਦੇ ਵਿੱਚ ਵੀ ਇਹੀ ਸਾਂਝੀਵਾਲਤਾ ਹੀ ਸੰਦੇਸ਼ ਦਿੱਤਾ ਗਿਆ, ਸਾਰਿਆਂ ਨੇ ਇਹੀ ਕਿਹਾ। ਲੇਕਿਨ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੋਚ ਨਹੀਂ ਬਣ ਰਹੀ, ਜਦ ਕਿ ਬੇਅਦਬੀ ਦੀ ਜਿਹੜੀ ਗੱਲ ਹੈ ਉਹ ਸਾਰਿਆਂ ਵਾਸਤੇ ਇੱਕੋ ਜਿਹੀ ਹੈ, ਕਿਉਂਕਿ ਬੇਅਦਬੀ ਕੋਈ ਵੀ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਲੇਕਿਨ ਅਸੀਂ ਉਹ ਕਿੱਦਾਂ ਤੈਅ ਕਰਾਂਗੇ, ਕਿਉਂਕਿ ਉੱਥੇ ਇਮੋਸ਼ਨਲ ਢੰਗ ਨਾਲ ਹੀ ਸਾਰੀਆਂ ਸਪੀਚਾਂ ਹੁੰਦੀਆਂ ਰਹੀਆਂ, ਕਿਸੇ ਨੇ ਕੋਈ ਕਾਨੂੰਨ ਕਿੱਦਾਂ ਦਾ ਬਣਾਉਣਾ ਇਹ ਨਹੀਂ ਦੱਸਿਆ, ਬਸ ਇਮੋਸ਼ਨਲੀ ਕੀਤਾ ਕਿ ਹਾਂ ਵੀ ਤੁਸੀਂ ਇਹ ਕਰੋ, ਲੇਕਿਨ ਉਹਦਾ ਉਪਾਅ ਨਹੀਂ ਦੱਸਿਆ ਵੀ ਇੱਦਾਂ ਹੋਣਾ ਚਾਹੀਦਾ। ਉਹ ਇਸੇ ਕਰਕੇ ਹੀ ਉਹ ਕਾਨੂੰਨ ਜਿਹੜਾ ਬਣਨ ਤੋਂ ਪਹਿਲੇ ਇੱਕ ਸਿਲੈਕਟ ਕਮੇਟੀ ਕੋਲ ਸਪੀਕਰ ਸਾਹਿਬ ਨੂੰ ਭੇਜ ਦਿੱਤਾ, ਉਹ ਕਮੇਟੀ ਬਣਾਉਣਗੇ, 6 ਮਹੀਨਿਆਂ ਦੇ ਵਿੱਚ ਵਿੱਚ ਉਹਦਾ ਕੋਈ ਡਿਸੀਜਨ ਆਊਗਾ, ਫਿਰ ਉਹ ਲਾਗੂ ਹੋਊਗਾ, ਫਿਰ ਪਾਸ ਹੋਏਗਾ। ਉਸ ਤੋਂ ਉੱਪਰ ਉੱਠ ਕੇ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜ਼ਰੂਰਤ ਕਿਉਂ ਪੈਂਦੀ ਹੈ ਭਾਈ, ਇਹ ਬੇਅਦਬੀ ਪੰਜਾਬ ਵਿੱਚ ਹੀ ਕਿਉਂ ਹੁੰਦੀ ਹੈ, ਬਾਕੀ ਜਗ੍ਹਾ ਕਿਉਂ ਨਹੀਂ ਹੁੰਦੀ? ਅਸੀਂ ਉੱਥੇ ਵੀ ਕਿਹਾ ਸੀ ਕਿ ਅਸੀਂ ਅਗਰ ਰਾਜਨੀਤੀ ਨੂੰ ਇੱਕ ਪਾਸੇ ਛੱਡ ਕੇ ਸੋਚਾਂਗੇ ਨਾ, ਤੇ ਫੇਰ ਇਹਦਾ ਸਾਰੇ ਇਲਾਜ ਹੋ ਜਾਣੇ ਆ। ਲੇਕਿਨ ਰਾਜਨੀਤੀ ਨੂੰ ਛੱਡਦੇ ਨਹੀਂ, ਜਿਹੜਾ ਵੀ ਜਿੱਥੇ ਬੱਝਿਆ ਉਸੇ ਹਿਸਾਬ ਨਾਲ ਕੰਮ ਕਰਦਾ। ਅਸੀਂ ਤੇ ਵੀ ਕਿਹਾ ਸੀ ਕਿ ਸਨਾਤਨ ਧਰਮ ਜਿਹੜਾ ਉਹ ਸਭ ਤੋਂ ਜ਼ਿਆਦਾ ਵਿਸ਼ਾਲ ਧਰਮ ਹੈ। ਠੀਕ ਹੈ, ਸਾਡਾ ਸਿੱਖ ਧਰਮ ਜਿਹੜਾ ਉਹ ਵੀ ਘੱਟ ਨਹੀਂ, ਉਹ ਵੀ ਉੱਪਰ ਹੈ, ਲੇਕਿਨ ਸਨਾਤਨ ਨੂੰ ਮੰਨਣ ਵਾਲੇ ਅਲੱਗ-ਅਲੱਗ ਤਰ੍ਹਾਂ ਦੇ ਢੰਗ ਹੈਗੇ ਆ, ਕਿਉਂਕਿ ਸਨਾਤਨ ਨੂੰ ਅਸੀਂ ਤਾਂ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਜੀਵਤ ਰੂਪ ਕਹਿੰਦੇ ਆ, ਲੇਕਿਨ ਉਹ ਜਿਹੜੀਆਂ ਪੱਥਰ ਦੀਆਂ ਮੂਰਤੀਆਂ ਨੂੰ ਅਸੀਂ ਮੰਤਰੋਚਾਰਨ ਦੇ ਨਾਲ ਜੀਵਤ ਕਰਦੇ ਹਾਂ, ਸਾਹਮਣੇ ਜੀਵਤ ਭਗਵਾਨ ਬੈਠੇ ਉਹਨਾਂ ਦੀ ਪੂਜਾ ਕਰਦੇ ਹਾਂ, ਤੇ ਉਹ ਵੀ ਖੰਡਿਤ ਕੀਤੀਆਂ ਜਾਂਦੀਆਂ, ਤੇ ਉਹ ਕੋਈ ਘੱਟ ਤੇ ਨਹੀਂ। ਉਹਨਾਂ ਦੇ ਬਾਰੇ ਵੀ ਕੋਈ ਨਾ ਕੋਈ ਕਾਨੂੰਨ ਬਣਨਾ ਚਾਹੀਦਾ। ਇਹਦਾ ਹੋਰ ਵੀ ਧਰਮ ਹੈਗੇ ਆ ਜਿਹੜੇ ਆਪਣੀਆਂ ਆਪਣੀਆਂ ਮਤਲਬ ਉਹਨਾਂ ਨੇ ਗ੍ਰੰਥ ਕੱਢੇ ਦੇ ਆ। ਦੇਖੋ, ਸਭ ਤੋਂ ਪਹਿਲੇ ਇੱਥੇ ਰਿਗਵੇਦ ਅਗਰ ਲਿਖਿਆ ਗਿਆ ਤੇ ਪੰਜਾਬ ਦੇ ਵਿੱਚ ਲਿਖਿਆ ਗਿਆ, ਗੁਰੂਆਂ ਦੀ ਬਾਣੀ ਲਿਖੀ ਗਈ ਤੇ ਪੰਜਾਬ 'ਚ ਲਿਖੀ ਗਈ। ਉਹ ਇਸ ਕਰਕੇ ਪੰਜਾਬ ਦਾ ਜਿਹੜਾ ਬਹੁਤ ਮਹੱਤਵ ਹੈ, ਅਸੀਂ ਉਸ ਮਹੱਤਵ ਨੂੰ ਦੇਖਦੇ ਹੋਏ ਕੰਮ ਕਰੀਏ ਤੇ ਮੇਰੇ ਖਿਆਲ ਠੀਕ ਰਹੂਗਾ। ਅੱਜ ਸਾਰੀ ਹੀ ਕਮੇਟੀ ਨੂੰ ਅੱਜ ਲੰਗਰ ਦੇ ਉਪਲਕਸ਼ ਵਿੱਚ ਬਹੁਤ ਬਹੁਤ ਵਧਾਈ।
ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ Tanda ਨਿਵਾਸੀ, ਸਮੁੱਚਾ ਸ਼ਹਿਰ ਨਿਵਾਸੀ ਰਲ ਕੇ ਇਹ ਲੰਗਰ ਲਾਉਂਦੇ ਆ ਬਰਫਾਨੀ ਬਾਬਾ ਜੀ ਦੇ ਨਾਂ ਤੇ। ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਖਾਸ ਤੌਰ ਤੇ ਸਾਡੇ ਵਿੱਚ ਪਹੁੰਚੇ ਹੋਏ ਸਾਡੇ ਸਾਬਕਾ ਮੰਤਰੀ ਕੇਂਦਰ ਸਰਕਾਰ ਦੇ ਸ਼੍ਰੀ Som Parkash ਜੀ, ਮੁਕੇਰੀਆਂ ਤੋਂ ਐਮਐਲਏ ਸਾਹਿਬ ਜੰਗੀ ਲਾਲ ਜੀ ਤੇ ਹੋਰ ਵੀ ਸਾਰੇ ਸੱਜਣ ਇੱਥੇ ਪਹੁੰਚੇ ਹੈ। ਹੁਣ ਇੱਥੇ ਆਉਣ ਤੇ ਜੀ ਆਇਆਂ ਕਹਿਣਾ, ਕਿਉਂਕਿ ਸ਼ਹਿਰ ਨਿਵਾਸੀਆਂ ਦਾ ਉਪਰਾਲਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਹ ਲੰਗਰ ਲਗਾ ਰਹੇ ਆ ਔਰ ਨਿਸ਼ਠਾ ਭਾਵਨਾ ਦੇ ਨਾਲ ਆ ਰਹੇ ਆ ਔਰ ਸ਼ਹਿਰ ਨਿਵਾਸੀ ਸਮੁੱਚਾ ਇਹਨਾਂ ਦਾ ਸਾਥ ਦਿੰਦਾ ਹਮੇਸ਼ਾ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਹਮੇਸ਼ਾ ਦੀ ਤਰ੍ਹਾਂ ਇੱਦਾਂ ਹੀ ਲੰਗਰ ਲਾਉਂਦੇ ਰਹਿਣ ਤੇ ਸਾਰੀ ਕਲੱਬ ਜਿਹੜੀ ਇਹਦੇ ਸ਼ਹਿਰ ਨਿਵਾਸੀ ਚੜ੍ਹਦੀ ਕਲਾ 'ਚ ਰਹਿਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਚਲੋ ਬਾਏ।
ਮੰਤਰੀ ਸਾਹਿਬ ਔਰ ਐਮਐਲਏ ਸਾਹਿਬ, ਇਹ ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਇਹਨਾਂ ਦਾ, ਪਹਿਲਾਂ ਹੀ ਸਾਡੇ ਨਗਰ ਚ ਆਏ ਆ ਮੰਤਰੀ ਸਾਹਿਬ, ਐਮਐਲਏ ਸਾਹਿਬ, ਮੈਂ ਜੀ ਆਇਆਂ ਵੀ ਕੀਤਾ, ਧੰਨਵਾਦ ਵੀ ਕੀਤਾ। ਤੇ ਹੁਣ ਨਾਲ ਦੀ ਨਾਲ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਅਸੀਂ ਜਿਹੜਾ ਜੈ ਗੌਰੀ ਸ਼ੰਕਰ ਸੇਵਾ ਸੰਮਤੀ ਜਿਹੜੀ ਆ Tanda, ਅਹੀਆਪੁਰ, ਉੜਮੁੜ ਸਾਰੀ ਜਿਹੜੀ ਹਰ ਸਾਲ ਹੀ ਆ ਉਹ ਇੱਥੇ ਭਗਵਾਨ ਸ਼ਿਵ ਭੋਲੇ ਦਾ ਜਿਹੜਾ ਅਮਰਨਾਥ ਯਾਤਰਾ, ਉਹਦੇ ਸੰਬੰਧ ਜਿਹੜਾ ਹਰ ਸਾਲ ਜਿਹੜਾ ਲੰਗਰ ਲੱਗਦਾ।